ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਹਾਂ ਅੱਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਅਤੇ ਨਿਹਾਇਤ ਰਹਿਮੇ ਵਾਲਾ ਹੈ। ਅੱਜ ਪਿੰਡ ਮਹਿਲ ਕਲਾਂ ਵਿਖੇ ਬਾਬਾ ਪੀਰ ਰੋਸ਼ਨ ਜੀ ਦੇ ਦਰਬਾਰ ਦਾ ਇੱਕ ਗੇਟ ਹੈ, ਉਹਦਾ ਨੀਂਹ ਪੱਥਰ ਰੱਖਿਆ ਗਿਆ, ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਆ, ਜਿਸ ਵਿੱਚ ਸੰਤ ਬਾਬਾ ਕੇਹਰ ਸਿੰਘ ਜੀ ਨਾਨਕਸਰ ਵਾਲੇ ਤੇ ਮੀਆਂ ਮੁਹੰਮਦ ਇਸਹਾਕ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਹਰਭਿੰਦਰ ਸਿੰਘ ਜੀ ਲਾਡੀ ਤੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਰੂਹਾ ਖਾਨ ਜੀ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਤੇ ਸਮੂਹ ਪੰਚਾਇਤ ਵੱਲੋਂ ਤੇ ਸਾਰੇ ਲੋਕਾਂ ਦਾ ਜਿਹੜਾ ਹੈਗਾ ਗਾ ਇਸ ਵਿੱਚ ਯੋਗਦਾਨ ਹੈ। ਅੱਜ ਨੀਂਹ ਪੱਥਰ ਰੱਖਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਪੀਰ ਰੋਸ਼ਨ ਦੇ ਦਰਬਾਰ ਦਾ ਜਿਹੜਾ ਯਾਦਗਾਰੀ ਗੇਟ ਬਣਨ ਜਾ ਰਿਹਾ, ਇਹਦੇ ਵਿੱਚ ਸਾਰੇ ਲੋਕਾਂ ਦਾ ਬਹੁਤ ਵਡਮੁੱਲਾ ਯੋਗਦਾਨ ਹੈ। ਪਿੰਡ ਦੇ ਲੋਕਾਂ ਦੀ ਤੇ ਜਿਹੜੇ ਸੰਗਤ ਜਿਹੜੀ ਆਉਂਦੀ ਸੀ ਇੱਥੇ ਬਾਬਾ ਜੀ ਦੇ ਦਰਬਾਰ ਤੇ, ਸਾਰਿਆਂ ਦੀ ਇਹ ਪ੍ਰਮੁੱਖ ਮੰਗ ਸੀ ਕਿ ਬਾਬਾ ਜੀ ਦੇ ਦਰਬਾਰ ਦਾ ਜਿਹੜਾ ਹੈਗਾ ਇੱਕ ਯਾਦਗਾਰੀ ਗੇਟ ਬਣਾਇਆ ਜਾਵੇ, ਜਿਸ ਵਿੱਚ ਅੱਜ ਇਸ ਦਾ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਹਾਂ ਕਿ ਸੰਗਤ ਦੀ ਸਹੂਲਤ ਲਈ ਤੇ ਬਾਬਾ ਜੀ ਦੇ ਦਰਬਾਰ ਦੀ ਸਹੂਲਤ ਲਈ ਜਿਹੜਾ ਹੈਗਾ ਇਹ ਯਾਦਗਾਰੀ ਗੇਟ ਬਣੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਇਸ ਗੱਲ ਦੀ ਪ੍ਰੇਰਣਾ ਦੇਵੇਗਾ ਕਿ ਜਿੰਨੇ ਵੀ ਸਾਡੇ ਇਸ ਧਰਤੀ ਦੇ ਵਿੱਚ ਸੰਤ ਮਹਾਂਪੁਰਸ਼ ਹੋਏ ਨੇ, ਉਹਨਾਂ ਦਾ ਜਿਹੜਾ ਹੈਗਾ ਰੱਬੀ ਸ਼ਕਤੀ ਜਾਂ ਪ੍ਰਭੂ ਸਿਮਰਨ ਦੇ ਨਾਲ ਜੁੜਨ ਦੀ ਜਿਹੜੀ ਭਾਵਨਾ ਸੀਗੀ, ਉਸ ਨੂੰ ਪ੍ਰਮੁੱਖ ਰੱਖਦੇ ਹੋਏ ਅਸੀਂ ਵੀ ਰੱਬ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਧੰਨਵਾਦ ਕਰਦਾ ਹਾਂ ਚੈਨਲ 1313 ਦਾ, ਜਿਨ੍ਹਾਂ ਨੇ ਅੱਜ ਦੀ ਇਸ ਕਵਰੇਜ ਲਈ, Rajwinder Singh ਜੀ ਨੇ ਬੜੇ ਉਪਰਾਲੇ ਨਾਲ ਜਿਹੜਾ ਹੈਗਾ ਗਾ ਸੰਗਤਾਂ ਦੀ ਸਾਰੀ ਕਵਰੇਜ ਕੀਤੀ ਹੈ। ਤੇ ਮੈਂ ਇੱਕ ਵਾਰ ਫੇਰ ਸੰਗਤਾਂ ਦੇ ਧਿਆਨ ਵਿੱਚ ਰੱਖਦਾ ਕਿ ਬਾਬਾ ਜੀ ਦਾ ਜਿਹੜਾ ਪਰਿਵਾਰਕ ਪਿਛੋਕੜ ਜਾਂ ਮਤਲਬ ਇਹਨਾਂ ਦਾ ਇਤਿਹਾਸ ਆ, ਅਸੀਂ ਪਾਕਿਸਤਾਨ ਤੋਂ ਜਿਹੜਾ ਮੰਗਵਾਇਆ ਗਾ, ਜਿਸ ਵਿੱਚ ਸਾਨੂੰ ਉੱਥੋਂ ਦੇ ਜਿਹੜੇ ਵੱਡ ਵਡੇਰੇ ਸੀ 47 ਤੋਂ ਪਹਿਲਾਂ ਦੇ, ਜਿਹੜੇ ਇੱਥੋਂ ਭਾਰਤ ਵਿੱਚੋਂ ਮਤਲਬ ਜਿਹੜਾ ਹੈਗਾ ਸ਼ਿਫਟ ਕਰਕੇ ਪਾਕਿਸਤਾਨ ਸ਼ਿਫਟ ਹੋ ਗਏ ਸੀਗੇ, ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਇਹ ਪੰਜ ਭਰਾ ਸਨ ਤੇ ਪੰਜਾਂ ਦਾ ਹੀ ਰੱਬ ਨਾਲ, ਪ੍ਰਭੂ ਨਾਲ, ਆਪਣੇ ਨਾਲ ਮਿਲਣ ਦੀ ਜਿਹੜੀ ਭਾਵਨਾ ਸੀ, ਉਹ ਉਤੇਜਨਾ ਸੀ, ਬਹੁਤ ਜ਼ਿਆਦਾ ਸੀਗੀ। ਇੱਥੋਂ ਤੱਕ ਕਿ ਉਹਨਾਂ ਨੇ ਦੱਸਿਆ ਵੀ ਜਦੋਂ ਮਾਂ ਉਹਨਾਂ ਨੂੰ ਕਹਿੰਦੀ ਸੀ ਕਿ ਪੁੱਤ, ਸਵੇਰ ਦੇ 4 ਵੱਜ ਗਏ ਨੇ, ਹੁਣ ਤਾਂ ਤੁਸੀਂ ਪੈ ਜਾਓ, ਤਾਂ ਉਹ ਪੁੱਛਦੇ ਹੁੰਦੇ ਕਿ ਮੇਰਾ ਦੂਸਰਾ ਭਰਾ ਕੀ ਕਰਦਾ? ਉਹ ਕਹਿੰਦੇ ਵੀ ਹਜੇ ਤਾਂ ਉਹ ਤਾਂ ਮਤਲਬ ਰੱਬ ਰੱਬ ਕਰ ਰਿਹਾ ਹੈਗਾ। ਤਾਂ ਉਹ ਕਹਿਣਾ, ਨਹੀਂ ਮੰਮਾ, ਜਿੰਨਾ ਚਿਰ ਉਹ ਨਹੀਂ ਪੈਂਦੇ, ਓਨਾ ਚਿਰ ਮੈਂ ਵੀ ਨਹੀਂ ਪੈਣਾ। ਉਹਨਾਂ ਨੇ ਹੋਰ ਸਿਮਰਨ ਕਰਨ ਲੱਗ ਜਾਣਾ। ਫਿਰ ਤੀਸਰੇ ਨੇ ਪੁੱਛਣਾ ਆ ਕੇ, ਮੰਮੀ, ਮੇਰੇ ਭਰਾ ਪੈ ਗਏ? ਨਹੀਂ ਬੇਟਾ, ਉਹ ਤਾਂ ਮਤਲਬ ਜਿਹੜਾ ਹੈਗਾ ਰੱਬ ਰੱਬ ਕਰ ਰਹੇ ਨੇ, ਪ੍ਰਭੂ ਸਿਮਰਨ ਦੇ ਵਿੱਚ ਬੈਠੇ ਨੇ। ਤਾਂ ਤੀਸਰੇ ਨੇ ਵੀ ਇਹੀ ਗੱਲ ਕਹਿਣੀ ਕਿ ਜਿੰਨਾ ਚਿਰ ਉਹ ਨਹੀਂ ਪੈਂਦੇ, ਓਨਾ ਚਿਰ ਮੈਂ ਨਹੀਂ ਪੈਂਦਾ। ਕਹਿਣ ਦਾ ਭਾਵ ਕਿ ਪੰਜੇ ਪੁੱਤ ਹੋਏ ਨੇ, ਇੱਕ ਤੋਂ ਇੱਕ ਵੱਧ ਕੇ ਸੀ, ਸਰਬ ਸ਼ਕਤੀਵਾਨ ਸਨ ਤੇ ਜਿਹੜਾ ਹੈਗਾ ਪਰਮਾਤਮਾ ਨੂੰ ਉਹਨਾਂ ਨੇ ਆਪਣੇ ਇਨਸਾਨੀ ਜਾਮੇ ਦੇ ਵਿੱਚ ਪਾਇਆ ਤੇ ਪਰਮਾਤਮਾ ਨੇ ਵੀ ਉਹਨਾਂ ਨੂੰ ਹਰ ਚੀਜ਼ ਦੇ ਨਾਲ ਨਵਾਜਿਆ। ਇੱਥੋਂ ਤੱਕ ਕਿ ਜਦੋਂ ਬਾਬਾ ਜੀ ਦਾ ਉਰਸ ਆਉਂਦਾ ਗਾ ਤੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਸੰਗਤ ਆਉਂਦੀ ਹੈ ਤੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅੱਜ ਇਸ ਯਾਦਗਾਰੀ ਗੇਟ ਦਾ ਜਿਹੜਾ ਅਸੀਂ ਨੀਂਹ ਪੱਥਰ ਰੱਖਿਆ, ਇਹਦੇ ਵਿੱਚ ਸਾਰੀਆਂ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ ਦਾ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਗਾ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਸੰਗਤ ਦਾ ਸਹਿਯੋਗ ਮਿਲਦਾ ਰਹੇਗਾ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।